ਕੀ ਤੁਸੀਂ ਕਦੇ ਗੁਰਦੁਆਰਾ ਸਾਹਿਬ ਵਿੱਚ ਲੂਣ ਅਤੇ ਝਾੜੂ ਚੜਾਉਂਦੇ ਹੋ ਜਾਂ ਤੁਸੀਂ ਅਕਸਰ ਬਹੁਤ ਸਾਰੇ ਲੋਕਾਂ ਨੂੰ ਗੁਰਦੁਆਰਾ ਸਾਹਿਬ ਵਿੱਚ ਲੂਣ ਅਤੇ ਝਾੜੂ ਚੜਾਉਂਦੇ ਵੇਖਿਆ ਹੋਵੇਗਾ ਤੁਸੀਂ ਕਦੇ ਸੋਚਿਆ ਹੈ ਕਿ ਇਸ ਪਿੱਛੇ ਦਾ ਇਤਿਹਾਸ ਕੀ ਹੈ ਇਸ ਦਾ ਕੀ ਅਰਥ ਹੈ ਲੋਕ ਝਾੜੂ ਅਤੇ ਲੂਣ ਗੁਰਦੁਆਰਾ ਸਾਹਿਬ ਕਿਉਂ ਚੜਾਉਂਦੇ ਹਨ ਅੱਜ ਅਸੀਂ ਇਸ ਬਾਰੇ ਇੱਕ ਬਹੁਤ ਹੀ ਖੂਬਸੂਰਤ ਇਤਿਹਾਸ ਬਾਰੇ ਜਾਣਾਂਗੇ ਇਹ ਪ੍ਰਥਾ ਉਦੋਂ ਤੋਂ ਸ਼ੁਰੂ ਹੋਈ ਹੈ ਜਦੋਂ ਭਾਈ ਲਾਡਾ ਜੀ ਜੋ ਬਾਅਦ ਵਿੱਚ ਸ੍ਰੀ ਗੁਰੂ ਅਗੰਗਦ ਦੇਵ ਜੀ ਬਣੇ ਪਹਿਲੀ ਵਾਰ ਗੁਰੂ ਨਾਨਕ ਦੇਵ ਜੀ ਦੇ ਦਰਸ਼ਨ ਲਈ ਜਾ ਰਹੇ ਸਨ ਜਦੋਂ ਉਹ ਤਿਆਰ ਹੋ ਰਹੇ ਸਨ ਤਾਂ ਉਹਨ ਵੀਜੀ ਨੇ ਉਹਨਾਂ ਨੂੰ ਕਿਹਾ ਭਾਮੀ ਜੀ ਤੁਸੀਂ ਗੁਰਦਾਰ ਸਾਹਿਬ ਜੀ ਕੋਲ ਜਾ ਰਹੇ ਹੋ ਪਰ ਖਾਲੀ ਹੱਥ ਨਾ ਜਾਓ ਇਹ ਲੂਣ ਅਤੇ ਝਾੜੂ ਤਾਂ ਲੈ ਜਾਓ ਭਾਈ ਲੈਣਾ ਜੀ ਇਹ ਸੁਣ ਕੇ ਹੈਰਾਨ ਹੋਏ ਪਰ ਉਹਨਾਂ ਨੇ ਮਾਤਾ ਖੀਵੀ ਜੀ ਦੀ ਕਹੀ ਗੱਲ ਨੂੰ ਮੰਨ ਲਿਆ ਇਸ ਦੇ ਪਿੱਛੇ ਬਹੁਤ ਹੀ ਡੂੰਘਾ ਅਧਿਆਤਮਿਕ ਦਰਸ਼ਨ ਆਇਆ ਹੈ ਅਸੀਂ ਸਾਰੇ ਜਾਣਦੇ ਹਾਂ ਕਿ ਅਸੀਂ ਮਿੱਠੇ ਚੀਜ਼ਾਂ ਖਾਂਦੇ ਹਾਂ ਤਾਂ ਥੋੜੀ ਦੇਰ ਬਾਅਦ ਹੀ ਸਾਡਾ ਮਤ ਪੱਕੀ ਸੀ ਪਰ ਲੂਣ ਵਾਲੀਆਂ ਚੀਜ਼ਾਂ ਖਾ ਕੇ ਮਨ ਕਦੇ ਨਹੀਂ ਭਰਦਾ ਇਸੇ ਤਰ੍ਹਾਂ ਮਾਤਾ ਖੀਵੀ ਜੀ ਨੇ ਇਹ ਲੂਣ ਭਾਈ ਲੈਣਾ ਜੀ ਨੂੰ ਦਿੱਤਾ ਅਤੇ ਗੁਰੂ ਸਾਹਿਬ ਜੀ ਨੂੰ ਬੇਨਤੀ ਕਰਨ ਲਈ ਕਿਹਾ ਕਿ ਗੁਰੂ ਸਾਹਿਬ ਜੀ ਜਿਵੇਂ ਲੂਣ ਖਾਦਦੇ ਸਾਡਾ ਮਨ ਇਹ ਅਖਦਾ ਉਸੇ ਤਰ੍ਹਾਂ ਅਸੀਂ ਤੁਹਾਡੀ ਸੇਵਾ ਕਰਦੇ ਕਦੇ ਨਾ ਅਤੇ ਹੁਣ ਝਾੜੂ ਬਾਰੇ ਜਾਣਦੇ ਹਾਂ ਝਾੜੂ ਦਾ ਇਸਤੇਮਾਲ ਅਸੀਂ ਸਾਰੇ ਘਰਾਂ ਵਿੱਚੋਂ ਗੰਦਗੀ ਅਤੇ ਮੈਲ ਸਾਫ ਕਰਨ ਲਈ ਕਰਦੇ ਹਾਂ ਮਹਾਰਾਜਾ ਕੀਵੀ ਜੀ ਨੇ ਝਾੜੂ ਦੇ ਕੇ ਇਹ ਸੰਦੇਸ਼ ਦਿੱਤਾ ਹੈ ਕਿ ਗੁਰੂ ਸਾਹਿਬ ਜੀ ਜਿਵੇਂ ਇਹ ਝਾੜੂ ਕਰਦੀ ਗੰਦਗੀ ਨੂੰ ਸਾਫ ਕਰਦਾ ਹੈ ਉਸੇ ਤਰ੍ਹਾਂ ਤੁਸੀਂ ਆਪਣੀ ਕਿਰਪਾ ਦਾ ਝਾੜੂ ਮਾਰ ਕੇ ਸਾਡੇ ਮਨਾਂ ਵਿੱਚੋਂ ਹੰਕਾਰ ਕਾਮ ਕ੍ਰੋਧ ਅਤੇ ਹੋਰ ਬੁਰਾਈਆਂ ਦੀ ਮੈਲ ਨੂੰ ਬਾਹਰ ਕੱਢ ਦਿਓ ਸੋ ਇਸ ਤਰ੍ਹਾਂ ਲੂਣ ਅਤੇ ਝਾੜੂ ਸਿਰਫ ਚੀਜ਼ਾਂ ਨਹੀਂ ਹਨ ਬਲਕਿ ਇਹ ਨਿਮਰਤਾ